ਵੀਡੀਓ ਦੇ ਮਾਮਲੇ ਨੇ ਪੂਰੇ ਦੇਸ਼ ਦੇ ਲੋਕਾਂ ਨੂੰ ਭੰਬਲ ਭੂਸੇ ਦੇ ਵਿੱਚ ਪਾ ਰੱਖਿਆ, ਦੁਚਿੱਤੀ ਦੇ ਵਿੱਚ ਪਾ ਰੱਖਿਆ ਤੇ ਅੱਜ ਆ ਨਵੀਂ ਸੁਣ ਲਓ। ਵੀਡੀਓ ਦੇ ਮਾਮਲੇ 'ਚ ਅੱਜ ਦਿੱਲੀ ਵਿਧਾਨ ਸਭਾ ਦੇ ਸਪੀਕਰ ਵਿਜੇਂਦਰ ਗੁਪਤਾ ਸਾਹਮਣੇ ਆਏ ਤੇ ਉਹਨਾਂ ਨੇ ਨਵਾਂ ਸੱਪ ਕੱਢ ਦਿੱਤਾ। ਉਹਨਾਂ ਨੇ ਆਖਿਆ ਕਿ ਇਹ ਵੀਡੀਓ ਬਿਲਕੁਲ ਅਸਲੀ ਆ, ਅਸੀਂ ਵੀ ਇਹਦੀ ਜਾਂਚ ਕਰਾ ਲਈ ਆ ਔਰ ਇਹ ਵੀਡੀਓ ਝੂਠੀ ਨਹੀਂ ਗੀ, ਅਸਲੀ ਆ। ਮਾਮਲਾ ਆਮ ਆਦਮੀ ਪਾਰਟੀ ਦੀ ਐਕਸ ਮੁੱਖ ਮੰਤਰੀ ਆਤਸ਼ੀ ਦੀ ਕਥਿਤ ਵੀਡੀਓ ਦੇ ਨਾਲ ਜੁੜਿਆ। ਪਹਿਲਾਂ ਵਿਧਾਨ ਸਭਾ 'ਚ ਆਤਸ਼ੀ ਨੇ ਭਾਸ਼ਣ ਦਿੱਤਾ ਸੀ, ਉੱਥੇ ਰੌਲਾ ਪੈ ਗਿਆ। ਰੌਲਾ ਇਹ ਪਿਆ ਵੀ ਆਤਸ਼ੀ ਨੇ ਆਪਣੇ ਭਾਸ਼ਣ ਦੇ ਵਿੱਚ ਗੁਰੂਆਂ ਦਾ ਅਪਮਾਨ ਕੀਤਾ। ਫਿਰ ਕੀ ਹੋਇਆ, ਇਹ ਮਾਮਲਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕੋਲੇ ਆ ਗਿਆ। ਇੱਥੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਇਹਨਾਂ ਨੇ ਚੱਕ ਕੇ ਤੇ ਭਾਜਪਾ ਦੇ ਬੀਜੇਪੀ ਦੇ ਇੱਕ ਮੰਤਰੀ ਕਪਿਲ ਮਿਸ਼ਰਾ ਦੇ ਉੱਪਰ ਕੇਸ ਦਰਜ ਕਰ ਲਿਆ। ਕਹਿੰਦੇ ਇਹਨੇ ਝੂਠੀ ਵੀਡੀਓ ਵਾਇਰਲ ਕੀਤੀ ਆ, ਇਹ ਵੀਡੀਓ ਐਡਿਟ ਕੀਤੀ ਆ। ਉਸ ਤੋਂ ਬਾਅਦ ਇੱਥੋਂ ਤੱਕ ਮਾਮਲਾ ਗਿਆ ਕਿ ਪੰਜਾਬ ਪੁਲਿਸ ਨੇ ਉਹਦੇ ਤੇ ਕੇਸ ਜਦੋਂ ਦਰਜ ਕਰ ਲਿਆ ਬੀਜੇਪੀ ਦੇ ਮੰਤਰੀ ਤੇ, ਤਾਂ ਕਹਿਤਾ ਵੀ ਅਸੀਂ ਤਾਂ ਫੋਰੈਂਸਿਕ ਲੈਬ ਤੋਂ ਜਾਂਚ ਕਰਾ ਲਈ ਹੈ ਵੀਡੀਓ ਦੀ ਤੇ ਜਾਂਚ ਦੇ ਵਿੱਚ ਇਹ ਝੂਠੀ ਪਾਈ ਗਈ ਹੈ। ਇਹ ਮਾਮਲਾ ਫਿਰ ਅਦਾਲਤ 'ਚ ਜਾਂਦਾ ਹੈ ਔਰ ਜਲੰਧਰ ਦੀ ਅਦਾਲਤ ਦੇ ਵਿੱਚ ਜਦੋਂ ਇਹ ਮਾਮਲਾ ਗਿਆ ਤਾਂ ਅਦਾਲਤ ਨੇ ਕਹਿਤਾ ਵੀ ਹਾਂ ਭਾਈ, ਇਹ ਵੀਡੀਓ ਐਡਿਟ ਕੀਤੀ ਹੈ, ਇਹ ਝੂਠੀ ਹੈ ਤੇ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਇਹ ਵੀਡੀਓ ਹੈਗੀ ਹੈ ਉੱਥੋਂ ਤੁਰੰਤ ਇਹ ਵੀਡੀਓ ਹਟਾਈ ਜਾਵੇ, ਡਿਲੀਟ ਕੀਤੀ ਜਾਵੇ। ਉਸ ਤੋਂ ਬਾਅਦ ਮਾਮਲਾ ਅੱਗੇ ਵਧ ਗਿਆ। ਹੁਣ ਅੱਜ ਇੱਕ ਤਾਂ ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਫੋਰੈਂਸਿਕ ਲੈਬ ਤੋਂ ਵੀਡੀਓ ਦੀ ਜਾਂਚ ਕਰਾ ਲਈ ਹੈ, ਦੂਜਾ ਦਿੱਲੀ ਸਰਕਾਰ ਕਹਿ ਰਹੀ ਹੈ, ਭਾਜਪਾ ਦੀ ਦਿੱਲੀ ਸਰਕਾਰ, ਵੀ ਅਸੀਂ ਵੀ ਕਰਾ ਲਈ ਹੈ। ਉਹ ਕਹਿੰਦੇ ਨੇ ਅਸਲੀ ਹੈ, ਇਹ ਕਹਿੰਦੇ ਨੇ ਐਡਿਟ ਕੀਤੀ ਨਕਲੀ ਹੈ। ਹੁਣ ਇਹ ਪਹਿਲਾਂ ਤਾਂ ਰੌਲਾ ਇੱਥੇ ਪੈ ਗਿਆ ਵੀ ਇਹ ਫੋਰੈਂਸਿਕ ਲੈਬ ਦੇ ਰਿਜ਼ਲਟ ਹੀ ਅਲੱਗ-ਅਲੱਗ ਨੇ। ਕੀ ਫਿਰ ਫੋਰੈਂਸਿਕ ਲੈਬ ਦੀਆਂ ਜਿਹੜੀਆਂ ਜਾਂਚਾਂ ਨੇ ਫਿਰ ਇਹ ਵੀ ਕੀ ਗੱਲ ਐਵੇਂ ਹੀ ਹੁੰਦੀਆਂ ਨੇ? ਇਹ ਵੱਡੇ ਸਵਾਲ ਪੈਦਾ ਹੋ ਗਏ। ਹੁਣ ਅੱਜ ਜਦੋਂ ਪ੍ਰੈਸ ਕਾਨਫਰੰਸ ਦਿੱਲੀ ਦੇ ਸਪੀਕਰ ਵਿਜੇਂਦਰ ਗੁਪਤਾ ਨੇ ਕੀਤੀ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਸੌਰਵ ਭਾਰਦਵਾਜ ਮੀਡੀਆ ਦੇ ਸਾਹਮਣੇ ਆਏ। ਉਹ ਕਹਿੰਦੇ ਵੇਖੋ ਜੀ, ਪੰਜਾਬ ਦੀ ਲੈਬੋਰਟਰੀ 'ਚ ਜਾਂਚ ਆਈ ਵੀ ਇਹ ਵੀਡੀਓ ਨਕਲੀ ਹੈ ਤੇ ਦਿੱਲੀ ਦੇ ਵਿੱਚ ਜਿਹੜੀ ਜਾਂਚ ਕਰਾਈ ਹੈ ਉਹ ਕਹਿੰਦੇ ਲਗਭਗ ਰਿਪੋਰਟ ਸੇਮ ਹੀ ਹੈ। ਔਰ ਨਾਲ ਦੀ ਨਾਲ ਸੌਰਵ ਭਾਰਦਵਾਜ ਨੇ ਇਹ ਵੀ ਕਿਹਾ ਵੀ ਦੇਖੋ, ਦਿੱਲੀ ਵਿਧਾਨ ਸਭਾ ਕੋਲ ਤਾਂ ਆਪਣੀ ਕੋਈ ਲੈਬ ਹੀ ਹੈ ਨਹੀਂ, ਇਹ ਜਾਂਚ ਤਾਂ ਕੇਂਦਰ ਸਰਕਾਰ ਨੇ ਕਰਾਈ ਹੈ ਤੇ ਕੇਂਦਰ ਸਰਕਾਰ ਵੈਸੇ ਹੀ ਆਤਸ਼ੀ ਨੂੰ ਮਤਲਬ ਥੱਲੇ ਨੀਵਾਂ ਕਰਨਾ ਚਾਹੁੰਦੀ ਹੈ ਜਾਂ ਫਸਾਉਣਾ ਚਾਹੁੰਦੀ ਹੈ। ਇਹਦੇ ਦਰਮਿਆਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਇਸ ਮੁੱਦੇ ਤੇ ਬਿਆਨ ਆ ਚੁੱਕਾ।
ਜਦੋਂ ਪੰਜਾਬ ਸਰਕਾਰ ਨੇ ਕਹਿਤਾ ਵੀ ਅਸੀਂ ਜਾਂਚ ਕਰਾ ਲਈ ਹੈ, ਵੀਡੀਓ ਐਡਿਟ ਕੀਤੀ ਹੈ, ਫੇਕ ਬਣਾਈ ਹੈ, ਸ਼ਬਦ ਗੁਰੂ ਵਿੱਚ ਬੋਲਿਆ ਹੀ ਨਹੀਂ ਗਿਆ। ਉਸ ਤੋਂ ਬਾਅਦ ਦਿੱਲੀ ਵਾਲਿਆਂ ਨੇ ਜੋ ਕਿਹਾ ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਵੀ ਚਾਹੇ ਤੁਸੀਂ ਐਂ ਕਰੋ, ਇਹਦੀ ਸੀਬੀਆਈ ਤੋਂ ਜਾਂਚ ਕਰਾ ਲਓ। ਤਾਂ ਉਧਰ ਫਿਰ ਹੁਣ ਭਾਜਪਾ ਦੀ ਦਿੱਲੀ ਸਰਕਾਰ ਇਹ ਵੀ ਕਹਿਣ ਲੱਗ ਪਈ ਹੈ ਵੀ ਅਸੀਂ ਇਹਦੀ ਜਾਂਚ ਤਾਂ ਸੀਬੀਆਈ ਤੋਂ ਕਰਾਵਾਂਗੇ। ਹੁਣ ਵੇਖਣਾ ਇਹ ਆ ਵੀ ਕੀ ਜਾਂਚ ਸੀਬੀਆਈ ਤੋਂ ਕਰਾਈ ਜਾਂਦੀ ਹੈ ਕਿ ਨਹੀਂ ਕਰਾਈ ਜਾਂਦੀ। ਇਹ ਸਾਰੇ ਦੇ ਉੱਪਰ ਦੇਸ਼ ਦੇ ਲੋਕਾਂ ਦਾ ਪੂਰਾ ਪੂਰਾ ਧਿਆਨ ਹੈ, ਤੁਹਾਡਾ ਸਾਰਿਆਂ ਦਾ ਵੀ ਹੈ, ਕਿਉਂਕਿ ਮਾਮਲਾ ਯਾਰ ਇੰਨੇ ਅਜੀਬ ਮੋੜ ਤੇ ਆ ਗਿਆ। ਵੇਖੋ, ਦੋ ਸਰਕਾਰਾਂ, ਇੱਕ ਭਾਜਪਾ ਦੀ, ਇੱਕ ਆਮ ਆਦਮੀ ਪਾਰਟੀ ਦੀ। ਇੱਕ ਕਹਿ ਰਹੀ ਆ ਵੀਡੀਓ ਨਕਲੀ ਹੈ, ਦੂਜੀ ਕਹਿ ਰਹੀ ਹੈ ਵੀਡੀਓ ਅਸਲੀ ਹੈ। ਦੋਵੇਂ ਕਹਿੰਦੇ ਅਸੀਂ ਜਾਂਚ ਕਰਾ ਲਈ। ਇੱਕ ਦੀ ਲੈਬੋਰਟਰੀ ਕਹਿ ਰਹੀ ਹੈ ਕਿ ਐਡਿਟ ਕੀਤੀ ਹੈ, ਨਕਲੀ ਹੈ, ਦੂਜੀ ਕਹਿ ਰਹੀ ਹੈ ਵੀ ਦੂਜੀ ਦੀ ਲੈਬੋਰਟਰੀ ਕਹਿ ਰਹੀ ਹੈ ਵੀ ਨਹੀਂ ਠੀਕ ਹੈ। ਹੁਣ ਯਾਰ ਇਹ ਆਪਣੇ ਆਪ ਦੇ ਵਿੱਚ ਸਾਰੇ ਕੁਝ ਤੇ ਸਵਾਲ ਖੜਾ ਹੋ ਗਿਆ। ਇਹਦੇ ਵਿੱਚ ਜਿਹੜਾ ਜਲੰਧਰ ਦੀ ਅਦਾਲਤ ਨੇ ਇਹ ਫੈਸਲਾ ਦਿੱਤਾ ਹੈ, ਉਹ ਵੀ ਅੱਜ ਜਿਹੜਾ ਦਿੱਲੀ ਦਾ ਸਪੀਕਰ ਹੈ ਵਿਜੇਂਦਰ ਗੁਪਤਾ, ਉਹਨੇ ਕਹਿਤਾ ਵੀ ਜਿਹੜਾ ਉਹ ਫੈਸਲਾ ਉਹਦੇ ਉੱਪਰ ਵੀ ਅਦਾਲਤਾਂ ਹੈਗੀਆਂ ਨੇ, ਅਸੀਂ ਉੱਥੇ ਜਾਵਾਂਗੇ। ਔਰ ਨਾਲ ਇਹ ਵੀ ਕਿਹਾ ਕਿ ਅਦਾਲਤ ਦੇ ਵਿੱਚ ਤੱਥ ਠੀਕ ਨਹੀਂ ਪੇਸ਼ ਕੀਤੇ ਗਏ, ਗਲਤ ਰਿਪੋਰਟ ਪੇਸ਼ ਕੀਤੀ ਗਈ। ਹੁਣ ਯਾਰ ਇਸ ਮਾਮਲੇ ਤੇ ਤੁਸੀਂ ਕੀ ਕਹੋਗੇ? ਤੁਹਾਨੂੰ ਵੈਸੇ ਕੀ ਲੱਗਦਾ? ਤੁਹਾਡਾ ਸਾਰਿਆਂ ਦਾ ਵੀ ਆਪਣਾ ਵੀ ਕੋਈ ਸਮਝ ਹੈ, ਬੁੱਧੀ ਹੈ। ਕੀ ਗੱਲ ਆਤਸ਼ੀ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਰਹੀ ਹੈ, ਕਿ ਉਹ ਗੁਰੂ ਸਾਹਿਬਾਨਾਂ ਬਾਰੇ ਐਦਾਂ ਬੋਲ ਸਕਦੀ ਹੈ ਜਾਂ ਬੋਲੀ ਹੋਊਗੀ? ਤੁਹਾਨੂੰ ਕੀ ਲੱਗਦਾ ਵੈਸੇ? ਹੁਣ ਅਗਲੀ ਗੱਲ ਤੇ ਆਈਏ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਅੱਜ ਕਿਹਾ, ਕਹਿੰਦਾ ਆਤਸ਼ੀ ਇਸ ਮਾਮਲੇ ਤੇ ਫਸ ਗਈ ਕਸੂਤੀ। ਕਹਿੰਦਾ ਆਤਸ਼ੀ ਨੂੰ ਚਾਹੀਦਾ ਸੀ ਕਿ ਆਤਸ਼ੀ ਇਸ ਮਾਮਲੇ ਦੇ ਉੱਪਰ ਉਸੇ ਦਿਨ ਦੀ ਮਾਫੀ ਮੰਗ ਲੈਂਦੀ ਤੇ ਮਾਫੀ ਮੰਗ ਕੇ ਤੇ ਇਸ ਮਾਮਲੇ ਨੂੰ ਦਬਾ ਲੈਂਦੀ। ਕਹਿੰਦਾ ਮਾਫੀ ਮੰਗਣ ਨਾਲ, ਰਾਜਾ ਵੜਿੰਗ ਕਹਿੰਦਾ, ਕੋਈ ਛੋਟਾ ਥੋੜਾ ਹੋ ਜਾਂਦਾ। ਰਾਜਾ ਵੜਿੰਗ ਕਹਿੰਦਾ ਹੈ ਕਿ ਆਤਸ਼ੀ ਇਸ ਮਾਮਲੇ ਤੇ ਅੜ ਗਈ ਹੈ, ਉਹਨੇ ਗਲਤ ਕੀਤਾ। ਰਾਜਾ ਵੜਿੰਗ ਕਹਿੰਦਾ ਹੈ ਕਿ ਦੇਖੋ, ਜੇ ਅਸੀਂ ਹੁੰਦੇ ਤਾਂ ਜੇ ਕੋਈ ਮਿਸਟੇਕ ਹੋਈ ਹੋਵੇ ਤਾਂ ਗਲਤੀ ਮੰਗ ਲੈਣੀ, ਮੰਨ ਲੈਣੀ ਤੇ ਖਿਮਾ ਦਾ ਜਾਚਕ ਹੋ ਲੈਣਾ, ਇਹ ਇੱਕ ਨਿਮਾਣੇ ਬੰਦੇ ਦੀ ਗੱਲ ਹੈ। ਪਰ ਉਹ ਕਹਿੰਦੇ ਕਿ ਇਹ ਜਾਣਬੁੱਝ ਕੇ ਅੜ ਕੇ ਤੇ ਸਾਰੇ ਕੁਛ ਨੂੰ ਝੂਠਾ ਸਾਬਤ ਕਰਨ ਲੱਗੇ ਆ, ਜਦੋਂ ਕਿ ਝੂਠਾ ਸਾਬਤ ਨਹੀਂ ਹੋਣਾ। ਹੁਣ ਇਸ ਸਾਰੇ ਕੁਛ ਦੇ ਵਿੱਚ ਪੂਰਾ ਦੇਸ਼ ਤੁਹਾਡੇ ਸਾਡੇ ਸਮੇਤ ਟਿਕ ਟਿਕੀ ਲਾ ਕੇ ਵੇਖਦਾ ਵੀ ਇਹ ਚੋਂ ਨਿਕਲੂਗਾ ਕੀ।
ਦੇਖੋ ਯਾਰ, ਗੱਲਾਂ ਸਿੱਧੀਆਂ ਨੇ, ਇਹ ਜਿਹੜੀਆਂ ਸਿਆਸਤਾਂ ਨੇ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਪਾਸੇ ਹਟਾਇਆ ਹੋਇਆ। ਅਸਲੀ ਮੁੱਦੇ ਕਿਹੜੇ ਆ? ਸਾਰੀਆਂ ਸਰਕਾਰਾਂ, ਦਿੱਲੀ ਦੀ ਸਰਕਾਰ, ਪੰਜਾਬ ਸਰਕਾਰ, ਕੇਂਦਰ ਸਰਕਾਰ, ਸਾਰੀਆਂ ਸਰਕਾਰਾਂ ਅੱਗੇ ਲੋਕਾਂ ਦੇ ਅਸਲੀ ਮੁੱਦੇ ਆ ਬੇਰੁਜ਼ਗਾਰੀ, ਬਈ ਰੁਜ਼ਗਾਰ ਕਿਉਂ ਨਹੀਂ ਮਿਲ ਰਿਹਾ, ਨੌਕਰੀਆਂ ਕਿਉਂ ਨਹੀਂ ਮਿਲ ਰਹੀਆਂ ਲੋਕਾਂ ਧੀਆਂ ਪੁੱਤਾਂ ਨੂੰ। ਦੂਜਾ ਮੁੱਦਾ ਭ੍ਰਿਸ਼ਟਾਚਾਰ, ਤੀਜਾ ਮੁੱਦਾ ਨਸ਼ੇ, ਚੌਥਾ ਮੁੱਦਾ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਕੇਂਦਰ ਸਰਕਾਰ ਨੇ, ਇੱਥੇ ਪੰਜਾਬ ਸਰਕਾਰ ਨੇ, ਉਹ ਸਾਰੇ। ਵੇਖੋ, ਉਹਨਾਂ ਮੁੱਦਿਆਂ ਤੇ ਲੋਕਾਂ ਦਾ ਧਿਆਨ ਜਾਣ ਨਹੀਂ ਦਿੰਦੇ, ਇਹਨਾਂ ਮੁੱਦਿਆਂ ਤੇ ਲੋਕਾਂ ਨੂੰ ਉਲਝਾਇਆ ਹੋਇਆ। ਹੁਣ ਜਿਹੜਾ ਕੁਝ ਇਹ ਕਰੀ ਜਾਂਦੇ ਨੇ, ਫਿਰ ਇਹਦਾ ਮਤਲਬ ਅੱਗੇ ਤੋਂ ਜੇ ਕਿਸੇ ਇੱਕ ਲੈਬੋਰਟਰੀ ਤੋਂ, ਫੋਰੈਂਸਿਕ ਲੈਬ ਤੋਂ ਜਾਂਚ ਕਰਾਈ ਹੈ, ਤਾਂ ਫਿਰ ਇਹ ਮੰਨਿਆ ਜਾ ਸਕੇਗਾ ਨਾ ਬਈ ਉਹ ਗਲਤ ਵੀ ਹੋ ਸਕਦੀ ਹੈ। ਜੇਕਰ ਜਿਹੜੀ ਜਾਂਚ ਪੰਜਾਬ ਸਰਕਾਰ ਨੇ ਕਰਾਈ ਹੈ, ਜਿਹਦੇ ਆਧਾਰ ਤੇ ਅਦਾਲਤ ਨੇ ਵੀ ਫੈਸਲਾ ਦੇ ਦਿੱਤਾ, ਜੇ ਫਰਜ਼ ਕਰੋ ਉਹ ਲੈਬੋਰਟਰੀ ਦੀ ਰਿਪੋਰਟ ਗਲਤ ਹੋਈ, ਫਿਰ ਅੱਗੇ ਤੋਂ ਇਹ ਵੀ ਮੰਨ ਲਿਆ ਜਾਏਗਾ ਵੀ ਫੋਰੈਂਸਿਕ ਲੈਬ ਤੋਂ ਵੀ ਜਿਹੋ ਜਿਹੀ ਮਰਜ਼ੀ ਰਿਪੋਰਟ ਲਈ ਜਾ ਸਕਦੀ ਹੈ। ਹੁਣ ਇਸ ਮਾਮਲੇ 'ਚ ਜੇ ਸੀਬੀਆਈ ਆਈ, ਸੀਬੀਆਈ ਬਰੀਕੀ ਨਾਲ ਜਾਂਚ ਕਰਦੀ ਹੈ, ਵੈਸੇ ਤਾਂ ਉਹ ਕੇਂਦਰ ਦੀ ਏਜੰਸੀ ਹੈ ਤੇ ਉਹ ਕਈ ਵਾਰ ਇਹ ਵੀ ਦੋਸ਼ ਲੱਗਦੇ ਨੇ ਵੀ ਕੇਂਦਰ ਮੁਤਾਬਕ ਕੰਮ ਕਰ ਜਾਂਦੀ ਹੈ, ਪਰ ਜੇਕਰ ਉਹ ਆਈ, ਜੇਕਰ ਉਹਨੇ ਜਾਂਚ ਕੀਤੀ ਤੇ ਜੇਕਰ ਫਿਰ ਪਾਇਆ ਗਿਆ ਵੀ ਪੰਜਾਬ ਸਰਕਾਰ ਦੀ ਜਿਹੜੀ ਜਾਂਚ ਕਰਾਈ ਰਿਪੋਰਟ ਗਲਤ ਹੈ, ਫਿਰ ਕੀ ਮੰਨਿਆ ਜਾਵੇ? ਤੇ ਜੇ ਇਹ ਪਾਇਆ ਗਿਆ ਵੀ ਜਿਹੜੇ ਰਿਪੋਰਟ ਦਾ ਗੱਲ ਦਿੱਲੀ ਸਰਕਾਰ ਕਰ ਰਹੀ ਉਹ ਗਲਤ ਹੈ, ਫਿਰ ਕੀ ਮੰਨਿਆ ਜਾਏ? ਅਸਲ ਦੇ ਵਿੱਚ ਪੂਰਾ ਭੰਬਲ ਭੂਸਾ ਇਸ ਮੁੱਦੇ ਤੇ ਕ੍ਰੀਏਟ ਹੋ ਗਿਆ, ਪੈਦਾ ਹੋ ਗਿਆ ਹੈ। ਹੁਣ ਆਪਾਂ ਅਗਲੀਆਂ ਖਬਰਾਂ ਤੇ ਆਉਣੇ ਆ। ਅੱਜ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਕੁਝ ਵਾਪਰਿਆ। ਇੱਕ ਤਾਂ ਪਿਛਲੇ ਦਿਨੀ ਮਾਘੀ ਦੇ ਮੇਲੇ ਤੇ ਆਮ ਆਦਮੀ ਪਾਰਟੀ ਨੇ ਇਹ ਐਲਾਨ ਹੀ ਕਰ ਦਿੱਤਾ, ਡਿਕਲੇਅਰ ਹੀ ਕਰ ਦਿੱਤਾ ਕਿ ਪੰਜਾਬ ਦਾ ਅਗਲਾ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ। ਉਹ ਭਗਵੰਤ ਮਾਨ ਨੂੰ ਹੀ ਮਨੀਸ਼ ਸਿਸੋਦੀਆ ਨੇ ਫਿਰ ਇੱਕ ਤਰ੍ਹਾਂ ਨਾਲ ਪੰਜਾਬ ਦੇ ਅਗਲੇ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਉਹ ਐਲਾਨ ਕਰ ਦਿੱਤਾ ਹੈ। ਦੂਜੇ ਪਾਸੇ ਅੱਜ ਪੰਜਾਬ ਦੇ ਵਿੱਚ ਹੋਰ ਵੱਡੀਆਂ ਘਟਨਾਵਾਂ ਦੇ ਵਿੱਚ ਸੁਖਬੀਰ ਬਾਦਲ, ਅਦਾਲਤ ਨੇ ਉਸ ਮਾਮਲੇ ਦੇ ਉੱਪਰ ਫੈਸਲਾ ਕੀਤਾ। ਸੱਤ ਅੱਠ ਸਾਲ ਪੁਰਾਣਾ ਕੇਸ ਹੈ ਸੁਖਬੀਰ ਬਾਦਲ ਤੇ ਮਾਣਹਾਨੀ ਦਾ, ਤੇ ਉਸ ਮਾਮਲੇ ਦੇ ਉੱਪਰ ਅਦਾਲਤ ਨੇ ਪਿਛਲੇ ਦਿਨੀ ਸੁਖਬੀਰ ਬਾਦਲ ਦੇ ਜਿਹੜੇ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਸੀ, ਤੇ ਗੈਰ ਜ਼ਮਾਨਤੀ ਵਾਰੰਟਾਂ ਤੋਂ ਬਾਅਦ ਅੱਜ ਅਦਾਲਤ ਨੇ ਸੁਖਬੀਰ ਬਾਦਲ ਨੂੰ ਜ਼ਮਾਨਤ ਦੇ ਦਿੱਤੀ ਹੈ, ਪੱਕੀ ਜ਼ਮਾਨਤ ਦੇ ਦਿੱਤੀ ਹੈ। ਹੁਣ ਇਸ ਤੋਂ ਬਾਅਦ ਹੋਰ ਦੋ ਤਿੰਨ ਵੱਡੀਆਂ ਖਬਰਾਂ ਨੇ। ਪੰਜਾਬ ਦੇ ਵਿੱਚ ਦੋ ਪੁਲਿਸ ਐਨਕਾਊਂਟਰ ਹੋਏ ਨੇ ਅੱਜ। ਇੱਕ ਪੁਲਿਸ ਐਨਕਾਊਂਟਰ ਖਰੜ ਦੇ ਕੋਲੇ ਕੀਤਾ ਗਿਆ, ਜਿਹੜਾ ਰਾਣਾ ਬਲਾਚੌਰੀਆ ਦੇ ਕਾਤਲਾਂ ਦਾ ਕੀਤਾ ਦੱਸਿਆ ਜਾ ਰਿਹਾ। ਰਾਣਾ ਬਲਾਚੌਰੀਆ ਕਬੱਡੀ ਖਿਡਾਰੀ, ਉਹਦੇ ਜਿਹੜੇ ਸ਼ੂਟਰ ਸੀਗਾ, ਮੁੱਖ ਸ਼ੂਟਰ ਡਿਫਾਲਟਰ ਸ਼ਾਇਦ ਉਹਦਾ ਨਾਂ ਹੈ, ਉਹਦਾ ਐਨਕਾਊਂਟਰ ਕਰਕੇ ਉਹਨੂੰ ਮਾਰਨ ਦੀ ਖਬਰ ਆਈ ਹੈ। ਦੂਜੇ ਪਾਸੇ ਬਠਿੰਡਾ ਪੁਲਿਸ ਨੇ ਵੀ ਇੱਕ ਐਨਕਾਊਂਟਰ ਕੀਤਾ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਗੁਰਸੇਵਕ ਸਿੰਘ ਨਾਂ ਦਾ ਗੈਂਗਸਟਰ ਦੱਸਿਆ ਜਾ ਰਿਹਾ, ਜਿਹਨੇ ਪਿਛਲੇ ਦਿਨੀ ਫਰੌਤੀਆਂ ਮੰਗਣ ਦੇ ਉਹਦੇ ਤੇ ਦੋਸ਼ ਲੱਗੇ ਨੇ ਤੇ ਉਹਨੇ ਪੁਲਿਸ ਦੇ ਨਾਲ ਮੁੱਠਭੇੜ ਕੀਤੀ, ਪੁਲਿਸ ਕਹਿ ਰਹੀ ਹੈ, ਤੇ ਪੁਲਿਸ ਕਹਿ ਰਹੀ ਹੈ ਉਹਦੀ ਲੱਤ 'ਚ ਗੋਲੀ ਵੱਜੀ ਹੈ। ਹੁਣ ਇੱਕ ਐਨਕਾਊਂਟਰ ਦੇ ਵਿੱਚ ਖਰੜ ਦੇ ਵਿੱਚ ਮੁੰਡੇ ਦੀ ਮੌਤ ਹੋ ਗਈ ਹੈ। ਦੂਜੇ ਪਾਸੇ ਜਿਹੜਾ ਐਨਕਾਊਂਟਰ ਬਠਿੰਡਾ 'ਚ ਹੋਇਆ, ਉੱਥੇ ਬੰਦਾ ਬਚ ਤਾਂ ਗਿਆ ਪਰ ਉਹਦੇ ਗੋਲੀ ਲੱਤ 'ਚ ਲੱਗੀ ਹੈ। ਇਸ ਤੋਂ ਅੱਗੇ ਪੰਜਾਬ ਦੇ ਵਿੱਚ ਦੋ ਅੱਜ ਬਹੁਤ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਤੇ ਇੱਕ ਤੀਜੀ ਹਰਿਆਣੇ 'ਚ। ਇੱਕ ਘਟਨਾ ਤਾਂ ਅੱਜ ਸੰਗਰੂਰ ਦੇ ਵਿੱਚ ਵਾਪਰੀ ਹੈ ਯਾਰ, ਜਿਹੜਾ ਸੋਲਰ ਘਰਾਟ ਹੈ ਉੱਥੇ ਕਰਕੇ ਉੱਥੇ ਇੱਕ ਮਾਂ ਤੇ ਧੀ ਕਾਰ 'ਚ ਜਾ ਰਹੀਆਂ ਨੇ ਨਹਿਰ ਦੀ ਪਟੜੀ ਤੇ। ਧੀ ਦੱਸਿਆ ਜਾ ਰਿਹਾ ਪੁਲਿਸ 'ਚ ਸੀਗੀ ਔਰ ਉਹਨਾਂ ਦੀ ਕਾਰ ਧੁੰਦ ਕਾਰਨ ਦਰਖਤ ਨਾਲ ਟਕਰਾ ਗਈ, ਉਹ ਬੇਹੋਸ਼ ਜਿਹੀਆਂ ਹੋ ਗਈਆਂ, ਕਾਰ ਨੂੰ ਅੱਗ ਲੱਗ ਗਈ ਤੇ ਉਹ ਜਿੰਦਾ ਹੀ ਕਾਰ 'ਚ ਸੜ ਗਈਆਂ। ਇਹ ਬਹੁਤ ਮੰਦਭਾਗੀ ਖਬਰ ਇੱਕ ਇਹ ਆ ਰਹੀ ਹੈ। ਦੂਜੀ ਖਬਰ ਆ ਰਹੀ ਹੈ ਹੁਸ਼ਿਆਰਪੁਰ ਦੇ ਟਾਂਡਾ ਤੋਂ। ਉੱਥੇ ਇਹ ਕਿਹਾ ਜਾ ਰਿਹਾ ਕਿ ਇੱਕ ਜਿਹੜੀ ਟੀਚਰਾਂ ਨੂੰ ਲੈ ਕੇ ਜਾਣ ਵਾਲੀ ਗੱਡੀ ਸੀ ਉਹਦਾ ਐਕਸੀਡੈਂਟ ਹੋਇਆ ਤੇ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਟੀਚਰਾਂ ਨੂੰ ਲੱਗੀਆਂ ਨੇ ਤੇ ਐਕਸੀਡੈਂਟ ਉਹ ਵੀ ਧੁੰਦ ਨਾਲ ਹੋਇਆ ਦੱਸਿਆ ਜਾ ਰਿਹਾ। ਦੂਜੇ ਪਾਸੇ ਇੱਕ ਐਕਸੀਡੈਂਟ ਹੋਰ ਹੋਇਆ ਜਿਹਦੇ ਵਿੱਚ ਚੌਦਾਂ ਜਣਿਆਂ ਦੇ ਇੱਕੋ ਥਾਂ ਤੇ ਮੌਤ ਹੋਣ ਦੀ ਖਬਰ ਆ ਰਹੀ ਹੈ। ਇਹਨਾਂ ਖਬਰਾਂ ਦੇ ਨਾਲ ਨਾਲ ਇੱਕ ਅੰਤਰਰਾਸ਼ਟਰੀ ਖਬਰ ਦਾ ਜ਼ਿਕਰ ਵੀ ਕਰ ਲਈਏ, ਦੁਨੀਆ ਭਰ ਦੀ ਖਬਰ ਦਾ, ਉਹ ਟਰੰਪ ਨਾਲ ਜੁੜੀ ਹੈ। ਰਾਸ਼ਟਰਪਤੀ ਟਰੰਪ ਨੇ ਪੂਰੀ ਦੁਨੀਆ ਨੂੰ ਹੀ ਧਮਕੀ ਦੇ ਦਿੱਤੀ ਹੈ, ਹਰ ਇੱਕ ਦੇਸ਼ ਨਾਲ। ਕਹਿੰਦਾ ਵੀ ਅਸੀਂ ਜਿਹੜਾ ਗ੍ਰੀਨਲੈਂਡ ਹੈ, ਉਹ ਜਿਹੜੀ ਇੱਕ ਬਹੁਤ ਵੱਡਾ ਪਿਆ ਟਾਪੂ, ਅਸੀਂ ਉਹਦੇ ਤੇ ਕਬਜ਼ਾ ਕਰਨਾ ਤੇ ਜਿਹੜਾ ਵੀ ਸਾਨੂੰ ਉਹਦੇ ਤੇ ਕਬਜ਼ਾ ਕਰਨ ਤੋਂ ਰੋਕੂਗਾ, ਟਰੰਪ ਕਹਿੰਦਾ ਹੈ ਅਸੀਂ ਉਹਦੇ ਤੇ ਟੈਰਿਫ ਲਾਵਾਂਗੇ ਬਹੁਤ ਜ਼ਿਆਦਾ। ਹੁਣ ਤੁਸੀਂ ਦੱਸ ਦਿਓ ਤੁਸੀਂ ਕੀ ਕਹੋਗੇ, ਟਰੰਪ ਇਸ ਤਰ੍ਹਾਂ ਕਿਉਂ ਕਰ ਰਿਹਾ ਤੇ ਦੂਜੇ ਸਾਰੇ ਦੇਸ਼ ਰਲ ਕੇ ਵੀ ਟਰੰਪ ਦੇ ਇਹੋ ਜਿਹੇ ਬਿਆਨਾਂ ਤੇ ਇਹੋ ਜਿਹੀਆਂ ਹਰਕਤਾਂ ਤੇ ਰੋਕ ਕਿਉਂ ਨਹੀਂ ਲਾ ਪਾ ਰਹੇ? ਪਹਿਲਾਂ ਟਰੰਪ ਨੇ ਵੈਨਜ਼ੂਏਲਾ ਤੇ ਹਮਲਾ ਕੀਤਾ ਤੇ ਸਾਰੇ ਦੁਨੀਆ ਦੇ ਨਿਯਮ ਛਿੱਕੇ ਤੇ ਟੰਗ ਕੇ, ਕਾਨੂੰਨ ਛਿੱਕੇ ਤੇ ਟੰਗ ਕੇ, ਤੇ ਟਰੰਪ ਉੱਥੋਂ ਦੇ ਰਾਸ਼ਟਰਪਤੀ ਨੂੰ ਤੇ ਉਹਦੀ ਘਰਵਾਲੀ ਨੂੰ ਚੱਕ ਲਿਆਇਆ। ਉਸ ਤੋਂ ਬਾਅਦ ਟਰੰਪ ਇਰਾਨ ਦੇ ਦੁਆਲੇ ਹੋ ਗਿਆ ਤੇ ਇਰਾਨ ਦੇ ਉੱਪਰ ਹਮਲਾ ਕਰਨ ਦੀਆਂ ਗੱਲਾਂ ਕਰਨ ਲੱਗ ਪਿਆ। ਹੁਣ ਉਹ ਗ੍ਰੀਨਲੈਂਡ ਤੇ ਕਬਜ਼ਾ ਕਰਨ ਦੀ ਗੱਲ ਕਰੀ ਜਾਂਦਾ। ਪਰ ਸਵਾਲ ਇੱਥੇ ਸਭ ਤੋਂ ਵੱਡਾ ਇਹ ਆ, ਦੂਜੇ ਦੇਸ਼ ਜਿਹੜੇ ਨੇ ਉਹ ਦੇਸ਼ ਚੁੱਪ ਕਿਉਂ ਨੇ? ਉਹ ਦੇਸ਼ ਇਹ ਸਾਰਾ ਜੋ ਅਮਰੀਕਾ ਜਾਂ ਟਰੰਪ ਦੀ ਜਿਹੜੀ ਇਹ ਬਦਮਾਸ਼ੀ ਕਹਿ ਸਕਦੇ ਆ, ਇਹਦੇ ਉੱਪਰ ਬੋਲ ਕਿਉਂ ਨਹੀਂ ਰਹੇ?
ਕਿਉਂ ਨਹੀਂ ਟਰੰਪ ਨੂੰ ਸਿੱਧੇ, ਮੰਨ ਲਓ ਕੋਈ ਹੋਰ ਦੇਸ਼ ਹੁੰਦਾ, ਮੰਨ ਲਓ ਪਾਕਿਸਤਾਨ ਹੈ, ਉਹ ਹੁੰਦਾ ਤਾਂ ਹੁਣ ਤੱਕ ਸਾਰਿਆਂ ਨੇ ਬੋਲ ਦੇਣਾ ਸੀ ਗਲਤ ਕਰ ਰਿਹਾ, ਇਹ ਹੈ ਉਹ ਹੈ, ਬਰਦਾਸ਼ਤ ਨਹੀਂ ਕਰਾਂਗੇ। ਮੰਨ ਲਓ ਮੰਨ ਲਓ ਪਾਕਿਸਤਾਨ ਕਿਸੇ ਦੂਜੇ ਦੇਸ਼ ਦੇ ਉੱਪਰ, ਅਫਗਾਨਿਸਤਾਨ ਤੇ ਜਾਂ ਕਿਸੇ ਤੇ ਹਮਲਾ ਕਰਕੇ ਉੱਥੋਂ ਦਾ ਰਾਸ਼ਟਰਪਤੀ ਚੱਕਦਾ, ਤਾਂ ਅਮਰੀਕਾ ਨੇ, ਟਰੰਪ ਨੇ ਵੀ ਹੁਣ ਤੱਕ ਰੌਲਾ ਪਾ ਲੈਣਾ ਸੀ ਤੇ ਬੜਿਆਂ ਨੇ। ਪਰ ਅਮਰੀਕਾ ਦੇ ਮਾਮਲੇ 'ਚ ਦੂਜੇ ਸਾਰੇ ਦੇਸ਼ ਮੂਕ ਦਰਸ਼ਕ ਜੇ ਬਣੇ ਹੋਏ ਨੇ, ਕਿਉਂ ਨਹੀਂ ਕੋਈ ਬੋਲ ਰਿਹਾ? ਕੀ ਗੱਲ, ਜਿਸ ਕੀ ਲਾਠੀ ਉਸਕੀ ਭੈਂਸ? ਕੀ ਗੱਲ, ਤਕੜੇ ਦਾ ਸੱਤੀ ਵੀ ਹੀ ਸੌ? ਪਰ ਇਹ ਜੋ ਅੰਤਰਰਾਸ਼ਟਰੀ ਮੰਚ ਤੇ ਬਣ ਰਿਹਾ, ਇਹ ਬਹੁਤ ਹੀ ਚਿੰਤਾਦਾਇਕ ਸੀਨ ਵਾਪਰ ਰਿਹਾ। ਇਹਦੇ ਬਾਰੇ ਹਰ ਇੱਕ ਵਿਅਕਤੀ ਨੂੰ ਚਿੰਤਤ ਹੋਣਾ ਚਾਹੀਦਾ। ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।